ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਧਰਮ ਪਤਨੀ ਅਤੇ ਪ੍ਰਸਿੱਧ ਸਮਾਜ ਸੇਵਿਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੀਆਂ ਦੀ ਲੋਹੜੀ ਸੰਬੰਧੀ ਸਮਾਗਮ ਸੱਤ ਜਨਵਰੀ ਦਿਨ ਐਤਵਾਰ ਨੂੰ ਓਂਕਾਰ ਨਗਰ ਫਗਵਾੜਾ ਦੀ ਗਰਾਊਂਡ ਵਿਖੇ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਸਮਾਗਮ ਨੂੰ ਲੈ ਕੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਦੱਸਿਆ ਕਿ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ। ਉੱਥੇ ਹੀ ਉਹਨਾਂ ਸਮੂਹ ਸ਼ਹਿਰ ਵਾਸੀਆਂ ਨੂੰ ਇਸ ਲੋਹੜੀ ਸਮਾਗਮ ਵਿੱਚ ਸਮੇਂ ਸਿਰ ਪਹੁੰਚਣ ਦੀ ਅਪੀਲ ਕੀਤੀ। ਉਹਨਾਂ ਨਾਲ ਹੀ ਕਿਹਾ ਕਿ ਇਸ ਲੋਹੜੀ ਸਮਾਗਮ ਵਿੱਚ ਉੱਚ ਸ਼ਖਸੀਅਤਾਂ ਸ਼ਿਰਕਤ ਕਰਨਗੀਆਂ, ਜੋ ਕਿ ਨਵ ਜਨਮੀਆਂ ਧੀਆਂ ਨੂੰ ਆਸ਼ੀਰਵਾਦ ਦੇਣਗੀਆਂ। ਇਸ ਤੋਂ ਇਲਾਵਾ ਉਹਨਾਂ ਆਖਿਆ ਕਿ ਇਸ ਲੋਹੜੀ ਸਮਾਗਮ ਦੌਰਾਨ ਧੀਆਂ ਦੀ ਲੋਹੜੀ ਦੇ ਨਾਲ-ਨਾਲ ਉਹਨਾਂ ਦੀਆਂ ਮਾਤਾਵਾਂ ਨੂੰ ਗਿਫਟ ਵੀ ਦਿੱਤੇ ਜਾਣਗੇ।
ਸਾਰਿਆਂ ਨੂੰ ਲੋਹੜੀ ਦੀ ਲੱਖ ਲੱਖ ਵਧਾਈ ਹੋਏ। ਸਾਡੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲੋਹੜੀ ਦਾ ਫੰਕਸ਼ਨ ਬਹੁਤ ਧੂਮਧਾਮ ਨਾਲ ਮਨਾ ਰਹੇ ਹੈ, ਜਿਹੜੇ ਕਿ ਹਰ ਸਾਲ ਬੇਟੀਆਂ ਦੀ ਲੋਹੜੀ ਮਨਾਈ ਜਾਂਦੀ ਹੈ। ਇਸ ਵਾਰ ਗਿਆਰਾਂ ਸੌ ਬੇਟੀਆਂ ਦੀ ਲੋਹੜੀ ਪਾਈ ਜਾਣੀ ਹੈ ਤੇ ਸਾਰੇ ਸਾਰਿਆਂ ਨੂੰ ਹੈਗਾ ਕਿ ਵੀ ਤੁਸੀਂ ਉੱਥੇ ਹੁੰਮ ਹੁਮਾ ਕੇ ਪਹੁੰਚੋ। ਦੁਸਹਿਰਾ ਗਰਾਊਂਡ ਕੱਲ ਗਿਆਰਾਂ ਵਜੇ ਲੋਹੜੀ ਦਾ ਫੰਕਸ਼ਨ ਹੈ। ਅਸੀਂ ਇੱਥੇ ਮੈਡਮ ਨਾਲ ਤਿਆਰੀਆਂ ਕਰ ਰਹੇ ਹਾਂ ਤੇ ਬਹੁਤ ਗਿਫਟ ਬੱਚਿਆਂ ਲਈ ਪੈਕ, ਬਹੁਤ ਸੋਹਣੇ ਸੋਹਣੇ ਕੰਬਲ, ਸੂਟ, ਟੌਇਜ਼, ਮੂੰਗਫਲੀ, ਰੇਵੜੀ ਸਭ ਕੁਝ ਹੈਗਾ ਹੈ ਬੱਚਿਆਂ ਲਈ। ਅਸੀਂ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿਹੋ ਜਿਹਾ ਤੁਸੀਂ ਫੀਲ ਕਰਦੇ ਆ ਵੀ ਜਦੋਂ ਤੁਸੀਂ ਇਸ ਇੱਦਾਂ ਦੇ ਕਾਰਜ ਵਿੱਚ ਨਾਲੇ ਹਿੱਸਾ ਲੈਂਦੇ ਆ?
ਸਾਨੂੰ ਸਾਨੂੰ ਇਹ ਲੱਗਦਾ ਕਿ ਅਸੀਂ ਵੀ ਕੁਝ ਚੰਗਾ ਕਰ ਰਹੇ ਹਾਂ ਸਮਾਜ ਲਈ, ਅਸੀਂ ਵੀ ਕੁਝ ਕਰਕੇ ਦਿਖਾ ਰਹੇ ਹਾਂ। ਧੰਨਵਾਦ ਜੀ।
ਸਭ ਤੋਂ ਪਹਿਲਾਂ ਤਾਂ ਅੱਜ ਮੈਂ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਵਧਾਈਆਂ ਦੇਣੀਆਂ ਚਾਹੁੰਦੀ, ਜਿਨ੍ਹਾਂ ਨੇ ਇਹ ਐਡਾ ਵੱਡਾ ਫੰਕਸ਼ਨ ਉਲੀਕਿਆ ਫਗਵਾੜੇ ਦੇ ਵਿੱਚ। ਅਸੀਂ ਜਦੋਂ ਤੋਂ ਮੈਡਮ ਫਗਵਾੜੇ 'ਚ ਆਏ ਆ, ਅਸੀਂ ਇਹਨਾਂ ਦੇ ਮਤਲਬ ਇੰਨੇ ਕੁ ਕੰਮਾਂ ਤੋਂ ਖੁਸ਼ ਹਾਂ ਵੀ ਕਦੀ ਲੋਹੜੀ ਦਾ, ਕਦੀ ਤੀਆਂ ਦਾ, ਬੱਚਿਆਂ ਦਾ ਕੋਈ ਨਾ ਕੋਈ ਐਸਾ ਫੰਕਸ਼ਨ ਕਰਵਾਉਂਦੇ ਰਹਿੰਦੇ ਆ ਇਹ ਜੀ। ਅੱਜ ਇਹ ਜਿਹੜਾ ਫੰਕਸ਼ਨ ਹੈ ਲੋਹੜੀ ਦਾ ਆ, ਗਿਆਰਾਂ ਸੌ ਬੱਚਿਆਂ ਦੀ ਲੋਹੜੀ ਕੱਲ੍ਹ ਪਾਈ ਜਾਣੀ ਆ ਸੱਤ ਤਰੀਕ ਦੇ ਐਤਵਾਰ ਨੂੰ ਓਂਕਾਰ ਨਗਰ ਦੁਸਹਿਰਾ ਗਰਾਊਂਡ 'ਚ। ਤੇ ਅਸੀਂ ਆਹ ਸ਼ਾਲ ਪੈਕ ਕਰ ਰਹੇ ਹਾਂ ਜੀ, ਕੰਬਲ ਆ ਬੱਚਿਆਂ ਲਈ ਵੱਡੇ ਵੱਡੇ, ਔਰ ਮੂੰਗਫਲੀ, ਰੇਵੜੀਆਂ, ਬੱਚਿਆਂ ਦੇ ਟੋਏ, ਹੋਰ ਕਾਫੀ ਜਿੱਦਾਂ ਬੱਚਿਆਂ ਦੇ ਗਿਫਟ ਆਈਟਮ ਹੈਗੀਆਂ ਆ। ਇਹ ਸਾਰਾ ਉਪਰਾਲਾ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਵੱਲੋਂ ਕੀਤਾ ਗਿਆ। ਅਸੀਂ ਸਾਰਿਆਂ ਨੂੰ ਇਸ ਫੰਕਸ਼ਨ ਤੇ ਪਹੁੰਚਣ ਲਈ ਇਨਵਾਈਟ ਕਰਦੇ ਹਾਂ ਮੈਡਮ ਵੱਲੋਂ। ਸਾਰੇ ਜਣੇ ਆਓ ਔਰ ਬੱਚਿਆਂ ਨੂੰ ਆਸ਼ੀਰਵਾਦ ਦਿਓ। ਸਾਰਿਆਂ ਨੂੰ ਬਹੁਤ ਬਹੁਤ ਲੋਹੜੀ ਦੀਆਂ ਵਧਾਈਆਂ ਔਰ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇਹ ਫੰਕਸ਼ਨ ਕਰਵਾ ਰਹੇ ਆ ਜੀ। Thank you.